ਫਿਰ ਆਪਾਂ ਨੂੰ ਇਹਨਾਂ ਪੰਜਾਂ ਵੈਰੀਆਂ ਤੋਂ ਬਚਾ ਲਵੇਗਾ। ਅਨਕ ਰਾਜ ਭੋਗ ਰਸ ਮਾਣੀ, ਨਾਉ ਜਪੀ ਪਰਵਾਸਾ। ਮੈਨੂੰ ਤੇਰਾ ਹੀ ਆਸਰਾ ਹੈ, ਮਿਹਰ ਕਰ। ਨਾਮ ਦੀ ਬਰਕਤ ਨਾਲ ਇਉਂ ਜਾਪਦਾ ਹੈ ਕਿ ਮੈਂ ਰਾਜ ਦੇ ਅਨੇਕਾਂ ਭੋਗ ਤੇ ਰਸ ਮਾਣ ਰਿਹਾ ਹਾਂ। ਗੁਰਮੁਖੋ, ਜਦੋਂ ਨਾਮ ਜਪਣ ਲੱਗ ਪਈਏ ਨਾ, ਪਰਮੇਸ਼ਰ ਦੇ ਨਾਮ ਦੇ ਨਾਲ ਸਾਂਝ ਪੈ ਜਾਵੇ, ਗੁਰੂ ਦੀ ਬਾਣੀ ਦੇ ਨਾਲ ਸਾਂਝ ਪੈ ਜਾਵੇ ਮੂਲ, ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਇਉਂ ਪ੍ਰਤੀਤ ਹੁੰਦਾ ਵੀ ਜਿਵੇਂ ਸਾਰੇ ਰਾਜ ਦੇ ਰਸ ਤੇ ਭੋਗ ਭੋਗ ਰਹੇ ਹੁੰਦੇ। ਭਾਵ ਗੁਰੂ ਸਾਹਿਬ ਜੀ ਸਮਝਾਉਂਦੇ ਆ ਕਿ ਨਾਮ ਦੇ ਵਿੱਚ ਇੰਨੀ ਬਰਕਤ ਹੈ ਭਾਈ, ਗੁਰਬਾਣੀ ਦੇ ਵਿੱਚ ਇੰਨੀ ਤਾਕਤ ਹੈ, ਸਾਰਿਆਂ ਰਸਾਂ ਕਸਾਂ ਦਾ ਸਵਾਦ ਜਿਹੜਾ ਹੈ ਨਾ ਉਹ ਪ੍ਰਾਪਤ ਹੋ ਜਾਂਦਾ ਹੈ ਗੁਰਬਾਣੀ ਦੇ ਵਿੱਚੋਂ। ਹੁਣ ਕਈ ਅਹੁਦਿਆਂ ਦੀ ਖਾਤਰ, ਰਸਾਂ ਕਸਾਂ ਦੀ ਖਾਤਰ ਬੜਾ ਭੱਜ ਦੌੜ ਕਰਦੇ ਆ ਨਾ ਵੀ ਸਾਨੂੰ ਕੋਈ ਅਹੁਦਾ ਮਿਲ ਜੇ, ਅਸੀਂ ਕੋਈ ਮਿਨਿਸਟਰ ਬਣ ਜਾਈਏ, MLA ਬਣ ਜਾਈਏ, MP ਬਣ ਜਾਈਏ, ਸਰਪੰਚ ਬਣ ਜਾਈਏ, ਮੈਂਬਰ ਬਣ ਜਾਈਏ। ਇਹ ਸਾਰੇ ਰਸ ਹੀ ਨੇ ਗੁਰਮੁਖੋ, ਬੜੀ ਭੱਜ ਦੌੜ ਕਰਦੇ ਆ। ਤੇ ਗੁਰੂ ਪਾਤਸ਼ਾਹ ਕਹਿੰਦੇ ਤੈਨੂੰ ਭੱਜ ਦੌੜ ਕਰਨ ਦੀ ਗੁਰਸਿੱਖਾ ਲੋੜ ਨਹੀਂ, ਤੂੰ ਬਸ ਗੁਰੂ ਦੀ ਬਾਣੀ ਨਾਲ ਜੁੜ ਜਾ। ਇਹ ਜਿੰਨਾ ਕੁਝ ਵੀ ਆਪਾਂ ਹੁਣ ਗਿਣਿਆ ਨਾ ਗੁਰਮੁਖੋ, ਇਹ ਸਾਰਾ ਰਸ ਜਿਹੜਾ ਹੈ ਇਹ ਗੁਰਬਾਣੀ ਦੇ ਵਿੱਚੋਂ ਹੀ ਪ੍ਰਾਪਤ ਹੋ ਜਾਣਾ, ਕਿਉਂਕਿ ਫਿਰ ਖਿਆਲ ਨਹੀਂ ਰਹਿੰਦਾ। ਕਿਉਂਕਿ ਗੁਰਬਾਣੀ ਦੇ ਵਿੱਚੋਂ ਜਿਹੜਾ ਰਸ ਮਿਲਦਾ ਹੈ ਨਾ ਗੁਰਮੁਖੋ, ਪਰਮੇਸ਼ਰ ਦੇ ਨਾਮ ਦੇ ਵਿੱਚੋਂ ਜਿਹੜਾ ਰਸ ਮਿਲਦਾ ਏ ਉਹ ਸਾਰਿਆਂ ਰਸਾਂ ਨਾਲੋਂ ਉੱਤਮ ਹੈ। ਬਾਕੀ ਦੁਨਿਆਵੀ ਰਸ ਜਿਹੜੇ ਆ ਪਰਮੇਸ਼ਰ ਦੇ ਨਾਮ ਦੇ ਰਸ ਅੱਗੇ ਫਿੱਕੇ ਪੈ ਜਾਂਦੇ ਆ। ਫਿਰ ਇਹ ਗੱਲ ਮਨ ਚ ਆਉਂਦੀ ਨਹੀਂ ਕਿ ਮੈਂ ਸਰਪੰਚ ਬਣਾ, ਮੈਂ ਮੈਂਬਰ ਬਣਾ, ਮੈਂ MP ਬਣਾ, ਮੈਂ MLA ਬਣਾ ਜਾਂ ਮੈਂ ਕੋਈ ਮਿਨਿਸਟਰ ਬਣਾ। ਨਾ ਨਾ ਨਾ, ਜਿਹੜਾ ਗੁਰਮੁਖੋ ਗੁਰੂ ਦੇ ਨਾਮ ਦੇ ਨਾਲ ਪਿਆਰ ਪਾ ਲੈਂਦਾ ਹੈ ਔਰ ਗੁਰੂ ਦੇ ਨਾਮ ਦੇ ਨਾਲ ਇੱਕ ਮਿੱਕ ਹੋ ਜਾਂਦਾ ਹੈ, ਉਹਦੀਆਂ ਸਾਰੀਆਂ ਤ੍ਰਿਸ਼ਨਾਵਾਂ ਜਿਹੜੀਆਂ ਮਿਟ ਜਾਂਦੀਆਂ ਏ। ਉਹਨਾਂ ਨੂੰ ਨਾਮ ਦੇ ਵਿੱਚੋਂ, ਪਰਮੇਸ਼ਰ ਦੇ ਨਾਮ ਦੇ ਵਿੱਚੋਂ ਹੀ ਰਹਾਓ। ਵਿਸ਼ਰਾਮ ਦੇ ਕੇ ਗੁਰੂ ਪਾਤਸ਼ਾਹ ਜੀ ਅੱਗੇ ਸਮਝਾਉਂਦੇ ਐ, ਚੇਤ ਨ ਆਵਸ ਦੂਜੀ ਬਾਤਾ, ਸਿਰ ਉੱਪਰ ਰਖਵਾਰਾ।
ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਵੀ ਜਿਨ੍ਹਾਂ ਦੇ ਚਿੱਤ ਦੇ ਵਿੱਚ ਪਰਮਾਤਮਾ ਤੇ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ ਨਾ ਗੁਰਮੁਖੋ, ਉਹ ਫਿਰ ਆਪਣੇ ਮਨ ਦੇ ਵਿੱਚ ਹੋਰ ਕਿਸੇ ਫੁਰਨੇ ਨੂੰ ਨਹੀਂ ਉੱਠਣ ਦਿੰਦੇ, ਉਹਨਾਂ ਦੇ ਮਨ ਦੇ ਵਿੱਚ ਹੋਰ ਫੁਰਨੇ ਨਹੀਂ ਉੱਠਦੇ। ਗੁਰੂ ਪਾਤਸ਼ਾਹ ਕਹਿੰਦੇ, ਹੇ ਭਾਈ, ਪਰਮਾਤਮਾ ਜਿਸ ਮਨੁੱਖ ਦੇ ਸਿਰ ਉੱਤੇ ਰਾਖਾ ਬਣਦਾ ਹੈ ਔਰ ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸਦਾ ਹੈ, ਉਸ ਮਨੁੱਖ ਦੇ ਚਿੱਤ ਵਿੱਚ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਹੋਰ ਫੁਰਨਾ ਉੱਠਦਾ ਹੀ ਨਹੀਂ। ਗੁਰਮੁਖੋ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸ ਜਾਵੇ ਤੇ ਜਿਨ੍ਹਾਂ ਦੇ ਸਿਰ ਦਾ ਰਾਖਾ ਪਰਮਾਤਮਾ ਬਣ ਜਾਵੇ ਨਾ, ਉਹਨਾਂ ਨੂੰ ਫਿਰ ਹੋਰ ਕੋਈ ਫੁਰਨੇ ਨਹੀਂ। ਆਪਾਂ ਨੂੰ ਤਾਂ ਫੁਰਨੇ ਬੜੇ ਉੱਠਦੇ ਆਪਣੇ ਤਾਂ ਮਨਾਂ ਦੇ ਵਿੱਚ ਗੁਰਮੁਖੋ, ਬੜੇ ਫੁਰਨੇ ਬਣਦੇ ਆ ਆਪਣੇ ਮਨ ਦੇ ਵਿੱਚ। ਗੁਰਬਾਣੀ ਪੜ੍ਹਦਿਆਂ ਵੀ ਬਣੀ ਜਾਂਦੇ ਆ, ਸੁਣਦਿਆਂ ਵੀ, ਕਥਾ ਕਰਦਿਆਂ ਵੀ, ਕੀਰਤਨ ਕਰਦਿਆਂ, ਸੁਣਦਿਆਂ ਵੀ ਬੜੇ ਫੁਰਨੇ ਬਣਦੇ। ਕਿਉਂ ਬਣਦੇ ਆ? ਕਿਉਂਕਿ ਗੁਰੂ ਦਾ ਨਾਮ ਨਹੀਂ ਵਸਿਆ। ਜਿੱਦਣ ਵਸ ਗਿਆ ਨਾ ਗੁਰਮੁਖੋ, ਜਿੱਦਣ ਗੁਰੂ ਨੇ ਆਪਣੇ ਸਿਰ ਤੇ ਵੀ ਹੱਥ ਰੱਖਤਾ ਔਰ ਆਪ ਦੀ ਗੋਦੀ ਵਿੱਚ ਅੰਤਰੀਵ ਤੌਰ ਤੇ ਬਿਠਾ ਲਿਆ, ਬਾਹਰੀ ਤੌਰ ਤੇ ਬਿਠਾਇਆ ਗੁਰੂ ਸਾਹਿਬ ਨੇ, ਬਾਹਰੀ ਤੌਰ ਤੇ ਆਪਾਂ ਗੋਦ ਵਿੱਚ ਬੈਠੇ ਹਾਂ Guru Granth Sahib ਮਹਾਰਾਜ ਜੀ ਦੇ। ਜਿੱਦਣ ਅੰਤਰੀਵ ਗੋਦ ਵਿੱਚ ਬੈਠ ਕੇ, ਭਾਵ ਮਨ ਕਰਕੇ ਮਨ ਜੁੜ ਗਿਆ ਜਿੱਦਣ ਗੁਰੂ ਦੇ ਚਰਨਾਂ ਨਾਲ, ਉਦਣ ਫਿਰ ਗੁਰਮੁਖੋ ਗੁਰੂ ਐਸਾ ਸਿਰ ਤੇ ਹੱਥ ਰੱਖੇਗਾ ਔਰ ਐਸਾ ਫਿਰ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਵਸਾਵੇਗਾ, ਦੁਨਿਆਵੀ ਫੁਰਨਾ ਫਿਰ ਅੰਦਰ ਪ੍ਰਗਟ ਹੋਣਾ ਹੀ ਨਹੀਂ। ਇੱਥੋਂ ਹੁਣ ਗੁਰਮੁਖੋ ਆਪਾਂ ਨੂੰ ਸੋਝੀ ਮਿਲਦੀ ਹੈ, ਪਤਾ ਲੱਗਦਾ ਗੁਰੂ ਸਾਹਿਬ ਨੇ ਦੱਸਿਆ ਹੈ। ਹੁਣ ਆਪਾਂ ਆਪੋ ਆਪਣੇ ਮਨਾਂ ਵਿੱਚ ਝਾਤੀਆਂ ਮਾਰਨੀਆਂ ਵੀ ਗੁਰੂ ਸਾਹਿਬ ਨੇ ਆਪਣੇ ਸਿਰ ਤੇ ਹੱਥ ਰੱਖਿਆ ਕਿ ਨਹੀਂ ਰੱਖਿਆ, ਔਰ ਗੁਰੂ ਦੇ ਚਰਨਾਂ ਨਾਲ ਆਪਣਾ ਪਿਆਰ ਪਿਆ ਕਿ ਨਹੀਂ ਪਿਆ। ਜੇ ਤਾਂ ਸਾਰੇ ਫੁਰਨੇ ਹੋ ਗਏ ਖਤਮ, ਕੋਈ ਫੁਰਨਾ ਨਹੀਂ ਉੱਠਦਾ ਅੰਦਰ, ਫਿਰ ਤਾਂ ਸਮਝੋ ਵੀ ਪਰਮੇਸ਼ਰ ਦੇ ਚਰਨਾਂ ਨਾਲ ਸਾਂਝ ਪੈ ਗਈ ਆ ਔਰ ਪਰਮੇਸ਼ਰ ਨੇ ਆਪਦੇ ਚਰਨਾਂ ਨਾਲ ਜੋੜ ਲਿਆ। ਤੇ ਜੇ ਗੁਰਮੁਖੋ ਫੁਰਨੇ ਬਣੀ ਜਾਂਦੇ ਆ ਮਨ ਦੇ ਵਿੱਚ, ਬੜੇ ਵਲਵਲੇ ਉੱਠਦੇ ਆ, ਬੜੇ ਫੁਰਨੇ ਬਣਦੇ ਆ, ਫਿਰ ਹਾਲੇ ਤੱਕ ਸਮਝੋ ਆਪਣੇ ਹਿਰਦਿਆਂ ਵਿੱਚ ਪਰਮਾਤਮਾ ਦਾ ਨਾਮ ਨਹੀਂ ਵਸਿਆ। ਔਰ ਜਿੱਦਣ ਵਸ ਗਿਆ ਉਦਣ ਸਾਰਾ ਕੁਝ ਖਤਮ ਹੋ ਜਾਣਾ ਹੈ। ਅੱਗੇ ਪਾਤਸ਼ਾਹ ਜੀ ਕਹਿੰਦੇ ਨੇ, ਬੇਪਰਵਾਹ ਰਹਿਤ ਹੈ ਸੁਆਮੀ, ਇਕ ਨਾਮ ਕੈ ਆਧਾਰਾ। ਹੇ ਮਾਲਕ ਪ੍ਰਭੂ, ਸਿਰਫ ਤੇਰੇ ਨਾਮ ਦੇ ਆਸਰੇ ਉਹ ਮਨੁੱਖ ਦੁਨੀਆ ਦੀਆਂ ਹੋਰ ਗਰਜਾਂ ਵੱਲੋਂ ਬੇਪਰਵਾਹ ਰਹਿੰਦੇ ਹਨ। ਉਹ ਗੁਰਮੁਖੋ ਬੇਪਰਵਾਹ ਹੋ ਜਾਂਦੇ ਨੇ। ਪਰਮੇਸ਼ਰ ਦੀ ਸਿਫਤ ਸਲਾਹ ਤੋਂ ਬਗੈਰ ਉਹਨਾਂ ਨੂੰ ਹੋਰ ਕਿਸੇ ਦੀ ਗਰਜ ਨਹੀਂ ਰਹਿੰਦੀ। ਪਰਮੇਸ਼ਰ ਤੋਂ ਬਗੈਰ, ਗੁਰੂ ਤੋਂ ਬਗੈਰ ਉਹ ਕਿਸੇ ਦੀ ਹੋਰ ਦੀ ਗਰਜ ਨਹੀਂ ਸਮਝਦੇ, ਕਿਉਂਕਿ ਉਹਨਾਂ ਦੀਆਂ ਗਰਜਾਂ ਪਰਮੇਸ਼ਰ ਆਪ ਫਿਰ ਸਾਰੀਆਂ ਪੂਰੀਆਂ ਕਰ ਦਿੰਦਾ। ਉਹ ਬੇਪਰਵਾਹ ਹੋ ਜਾਂਦਾ ਗੁਰਮੁਖੋ, ਕਿਉਂਕਿ ਪਰਮਾਤਮਾ ਬੇਪਰਵਾਹ ਹੈ, ਗੁਰੂ ਬੇਪਰਵਾਹ ਹੈ। ਜਿਹੜਾ ਗੁਰੂ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਜਾਂਦਾ ਗੁਰਮੁਖ, ਉਹ ਵੀ ਫਿਰ ਬੇਪਰਵਾਹ ਹੋ ਜਾਂਦਾ, ਕਿਸੇ ਦੀ ਉਹਨੂੰ ਮੁਥਾਜੀ ਨਹੀਂ ਹੁੰਦੀ। ਆਪਾਂ ਨੂੰ ਤਾਂ ਮੁਥਾਜੀ ਬਹੁਤ ਹੈ ਗੁਰਮੁਖੋ, ਹਰੇਕ ਦੀ ਮੁਥਾਜੀ ਆਪਾਂ ਕਹਿੰਦੇ ਅਸੀਂ 100 ਗਰਜ ਪੂਰੀ ਕਰਨੀ ਹੈ, 100 ਕੰਮ ਪੂਰਾ ਕਰਨਾ ਹੈ। ਪਰ ਗੁਰਮੁਖੋ ਜੇ ਗੁਰੂ ਦੇ ਬਣ ਜਾਈਏ, ਪਰਮੇਸ਼ਰ ਦੇ ਬਣ ਜਾਈਏ ਨਾ, ਫਿਰ ਆਪਣੇ ਆਪ ਹੀ ਗਰਜਾਂ ਜਿਹੜੀਆਂ ਪੂਰੀਆਂ ਪਰਮੇਸ਼ਰ ਕਰੀ ਜਾਂਦਾ ਹੈ। ਪੂਰਨ ਹੋਏ ਮਿਲਿਓ ਸੁਖਦਾਈ, ਊਣ ਨਾ ਕਾਈ ਬਾਤਾ। ਹੇ ਭਾਈ, ਜਿਸ ਨੂੰ ਸਾਰੇ ਸੁੱਖ ਦੇਣ ਵਾਲਾ ਪ੍ਰਭੂ ਮਿਲ ਪੈਂਦਾ ਹੈ, ਉਹ ਉੱਚੇ ਆਤਮਿਕ ਗੁਣਾਂ ਨਾਲ ਭਰਪੂਰ ਹੋ ਜਾਂਦਾ ਹੈ। ਉਹ ਕਿਸੇ ਗੱਲੇ ਮੁਥਾਜ ਨਹੀਂ ਰਹਿੰਦਾ। ਗੁਰਮੁਖੋ, ਜਿਨ੍ਹਾਂ ਨੂੰ ਪੂਰਾ ਗੁਰੂ ਪ੍ਰਭੂ ਮਿਲ ਪੈਂਦਾ, ਉਹ ਫਿਰ ਕਿਸੇ ਦੇ ਮੁਥਾਜ ਨਹੀਂ ਹੁੰਦੇ। ਉਹਨਾਂ ਨੂੰ ਕਿਸੇ ਦੀ ਗੱਲ ਦਾ ਕੋਈ ਮੁਥਾਜੀ ਨਹੀਂ ਹੁੰਦੀ, ਨਾ ਉਹ ਕਿਸੇ ਦੀ ਮੁਥਾਜੀ ਕੱਢਦੇ ਹੀ ਹੈ, ਨਾ ਉਹ ਕਿਸੇ ਦੀ ਮੁਥਾਜੀ ਕਰਦੇ ਹੀ ਹੈ। ਉਹ ਤਾਂ ਬੇਪਰਵਾਹ ਹੋ ਜਾਂਦੇ ਹੈ, ਕਿਉਂਕਿ ਉਹਨਾਂ ਨੂੰ ਇਹ ਸੋਝੀ ਆ ਜਾਂਦੀ ਹੈ, ਪਤਾ ਲੱਗ ਜਾਂਦਾ ਏ ਕਿ ਸਾਰਾ ਕੁਝ ਕਰਨ ਕਰਾਉਣ ਵਾਲਾ ਪਰਮੇਸ਼ਰ ਗੁਰੂ ਆਪ ਹੈ। ਤਤ ਸਾਰ ਪਰਮ ਪਦ ਪਾਇਆ, ਛੋੜਨਾ ਕਤਹੂੰ ਜਾਤਾ। ਉਹ ਮਨੁੱਖ ਜਗਤ ਦੇ ਮੂਲ ਪ੍ਰਭੂ ਨੂੰ ਲੱਭ ਲੈਂਦਾ ਹੈ, ਉਹ ਜੀਵਨ ਦਾ ਅਸਲ ਮਨੋਰਥ ਹਾਸਲ ਕਰ ਲੈਂਦਾ ਹੈ, ਉਹ ਸਭ ਤੋਂ ਉੱਚਾ ਆਤਮਿਕ ਦਰਜਾ ਪ੍ਰਾਪਤ ਕਰ ਲੈਂਦਾ ਹੈ ਤੇ ਇਸ ਨੂੰ ਛੱਡ ਕੇ ਕਿਸੇ ਹੋਰ ਪਾਸੇ ਨਹੀਂ ਭਟਕਦਾ। ਕੌਣ ਜੀ? ਜਿਹਦਾ ਗੁਰੂ ਪਰਮੇਸ਼ਰ ਦੇ ਚਰਨਾਂ ਦੇ ਨਾਲ ਪਿਆਰ ਪੈ ਜਾਂਦਾ ਹੈ, ਉਹ ਫਿਰ ਹੋਰ ਪਾਸੇ ਨਹੀਂ ਭਟਕਦਾ, ਹੋਰ ਪਾਸੇ ਨਹੀਂ ਜਾਂਦਾ, ਕਿਉਂਕਿ ਉਹ ਜਗਤ ਦੇ ਮੂਲ ਪ੍ਰਭੂ ਨੂੰ ਮਿਲ ਪੈਂਦਾ। ਜਿਹੜੇ ਗੁਰਮੁਖੋ ਜਗਤ ਦੇ ਮੂਲ ਪ੍ਰਭੂ ਪਰਮੇਸ਼ਰ ਨੂੰ ਮਿਲ ਪੈਂਦੇ ਨੇ, ਨਾ ਤਾਂ ਉਹਨਾਂ ਨੂੰ ਕਿਸੇ ਦੀ ਮੁਥਾਜੀ ਰਹਿੰਦੀ ਹੈ, ਗੁਰੂ ਤੇ ਵਿਸ਼ਵਾਸ ਨਹੀਂ, ਜਿਹੜਾ ਵਡਭਾਗ ਸਿੰਘ ਦੀਆਂ ਚੌਂਕੀਆਂ ਚਾਂਕੀਆਂ ਲਾਉਂਦੇ ਨੇ, ਉਹਨਾਂ ਕੋਲੇ ਜਾਂਦੇ ਨੇ। ਹੋਰ ਜਿਹੜੇ ਪੁੱਛਣਾ ਦਿੰਦੇ ਨੇ ਉਹਨਾਂ ਕੋਲੇ ਮੱਥਾ ਟੇਕਣ ਵਾਲਾ ਮੰਨ ਲਿਆ ਵੀ ਉਹਨੂੰ ਤਾਂ ਸੋਝੀ ਨਹੀਂ ਹਾਲੇ, ਉਹ ਤਾਂ ਗਿਆ ਚਲਾ। ਪਰ ਜਿਹੜਾ ਗੁਰਮੁਖ ਉਪਦੇਸ਼ ਦੇ ਰਿਹਾ ਗੁਰੂ ਦੀ ਗੋਦ ਵਿੱਚ ਬੈਠ ਕੇ ਕਿ ਗੁਰੂ ਸਮਰੱਥ ਹੈ, ਗੁਰੂ ਪਰਮੇਸ਼ਰ ਹੈ, ਤੇ ਜੇ ਉਹ ਆਪ ਹੀ ਵਡਭਾਗੀਆਂ ਦੀਆਂ ਚੌਂਕੀਆਂ ਭਰੇ ਫਿਰੇ, ਵਡਭਾਗ ਸਿੰਘ ਦੇ ਚੇਲਿਆਂ ਦੀਆਂ ਚੌਂਕੀਆਂ ਭਰੇ ਜਾਂ ਹੋਰ ਕਿਸੇ ਦੀਆਂ ਚੌਂਕੀਆਂ ਭਰੇ, ਕਿਸੇ ਪੁੱਛਣਾ ਦੇਣ ਵਾਲੇ ਦੇ, ਕਿਸੇ ਦੇਵੀ ਦੇਵਤੇ ਦੀ, ਤੇ ਫਿਰ ਉਹਦੇ ਵਾਸਤੇ ਫਿੱਟ ਲਾਹਨਤ ਹੈ ਨਾ। ਗੁਰਮੁਖੋ, ਐਸੇ ਕਈ ਮੈਂ ਵੇਖਿਆ ਗ੍ਰੰਥੀ ਸਿੰਘ, ਮਾਫ ਕਰਨਾ ਪ੍ਰਚਾਰਕ, ਜਿਹੜੇ ਲੋਕਾਂ ਨੂੰ ਸਮਝਾਉਂਦੇ ਤੇ ਆਪ ਵਡਭਾਗ ਸਿੰਘ ਦੀਆਂ ਚੌਂਕੀਆਂ ਭਰਦੇ ਨੇ ਔਰ ਪੁੱਛਣਾ ਦੇਣੇ ਵਾਲੇ ਕੋਲ ਜਾ ਕੇ ਹੱਥ ਕਰਦੇ ਨੇ, ਹੱਥ ਵਿਖਾਉਂਦੇ ਨੇ, ਸਾਡਾ ਆਹ ਕਾਰਜ ਨਹੀਂ ਹੁੰਦਾ। ਵੀ ਫਿੱਟੇ ਮੂੰਹ ਉਹਨਾਂ ਦੇ ਵੀ ਐਡੇ ਗੁਰੂ ਤੋਂ ਜਿਹੜਾ ਕਾਰਜ ਨਹੀਂ ਰਾਸ ਹੁੰਦਾ ਤੇ ਉਹ ਕਿੱਥੋਂ ਕਰ ਦੇਣਗੇ। ਇਸ ਵਾਸਤੇ।